ਤਸਵੀਰਾਂ ਮਨਾਲੀ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਮੀਂਹ ਦੇ ਨਾਲ ਬੱਦਲ ਫਟਿਆ ਹੈ ਤੇ ਜਿਸ ਦੇ ਮਗਰੋਂ ਹੜ੍ਹ ਵਾਲੀ ਸਥਿਤੀ ਜਿਹੜੀ ਹੈ ਮਨਾਲੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਦੱਸ ਦਈਏ ਕਿ ਇਸ ਵਿਚਕਾਰ ਕਈ ਘਰ ਜਿਹੜੇ ਨੇ ਤਬਾਹ ਹੋ ਚੁੱਕੇ ਨੇ, ਬ੍ਰਿਜ ਢਹਿ ਢੇਰੀ ਹੁੰਦੇ ਹੋਏ ਦੇਖੇ ਜਾ ਸਕਦੇ ਨੇ। ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਰਹੇ ਨੇ। ਬਿਆਸ ਦਰਿਆ ਦੀ ਜੇਕਰ ਗੱਲ ਕਰ ਲਿੱਤੀ ਜਾਏ ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਉੱਭਰਦਾ ਹੋਇਆ ਦੇਖਿਆ ਜਾ ਸਕਦਾ ਹੈ। ਪਾਣੀ ਦੀਆਂ ਛੱਲਾਂ ਕਾਫੀ ਉੱਪਰ ਤੱਕ ਦੇਖੀਆਂ ਜਾ ਰਹੀਆਂ ਨੇ, ਜਿਸ ਦੇ ਕਾਰਨ ਲੋਕ ਜਿਹੜੇ ਨੇ ਕਿਤੇ ਜ਼ਿਆਦਾ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹੋ ਰਹੇ ਨੇ। ਹਾਲਾਤ ਵੀ ਬੇਕਾਬੂ ਹੁੰਦੇ ਹੋਏ ਦੇਖੇ ਜਾ ਸਕਦੇ ਨੇ। ਦੱਸ ਦਈਏ ਕਿ ਮਨਾਲੀ ਦੇ ਸੋਲਾਨ, ਇਸ ਦੇ ਨਾਲ ਹੀ ਪਲਚਾਨ ਏਰੀਆ ਦੇ ਵਿੱਚ ਤਬਾਹੀ ਜਿਹੜੀ ਹੈ ਲਗਾਤਾਰ ਹੀ ਦੇਖਣ ਨੂੰ ਮਿਲ ਰਹੀ ਹੈ। ਪਹਿਲਾਂ ਤਾਂ ਦੇਰ ਰਾਤ ਤੋਂ ਹੀ ਤੇਜ਼ ਬਾਰਿਸ਼ ਜਿਹੜੀ ਹੈ, ਤੇਜ਼ ਬਾਰਿਸ਼ ਹੋ ਰਹੀ ਸੀ, ਜਿਸ ਦੇ ਮਗਰੋਂ ਬੱਦਲ ਫਟਿਆ ਤੇ ਹੜ੍ਹ ਵਰਗੀ ਸਥਿਤੀ ਜਿਹੜੀ ਹੈ ਇੱਥੇ ਪੈਦਾ ਹੋ ਚੁੱਕੀ ਹੈ। ਦੱਸ ਦਈਏ ਕਿ ਪਾਣੀ ਦਾ ਵਹਾਅ ਇਸ ਵੇਲੇ ਕਾਫੀ ਜ਼ਿਆਦਾ ਵਧਿਆ ਹੋਇਆ ਹੈ। ਮਹਾਦੇਵ ਨਾਲਾ ਵੀ ਜਿਹੜਾ ਇਸ ਵੇਲੇ ਕਾਫੀ ਜ਼ਿਆਦਾ ਓਵਰਫਲੋ ਹੋ ਰਿਹਾ ਹੈ। ਉਚਾਈ ਤੋਂ ਢਲਾਨ ਦੇ ਵੱਲ ਨੂੰ ਪਾਣੀ ਜਿਹੜਾ ਆ ਰਿਹਾ। ਬੱਦਲ ਫਟਣਾ ਇੱਕ ਤਰੀਕੇ ਨਾਲ ਅਜਿਹਾ ਕਿਹਾ ਜਾ ਸਕਦਾ ਕਿ ਇੱਕ ਵੱਡਾ ਧਮਾਕਾ ਹੀ ਹੋਇਆ ਹੈ, ਜਿਸ ਦੇ ਮਗਰੋਂ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਲੇਹ ਰੋਡ ਦੀ ਜੇਕਰ ਗੱਲ ਕੀਤੀ ਜਾਏ, ਜਿੱਥੋਂ ਦੀ ਮਨਾਲੀ ਤੋਂ ਲੇਹ ਲਦਾਖ ਵੱਲ ਨੂੰ ਲੋਕ ਜਾਂਦੇ ਨੇ, ਉਹ ਰੋਡ ਵੀ ਇਸ ਵੇਲੇ ਬੰਦ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੱਥਰ ਹੀ ਪੱਥਰ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਨਜ਼ਰ ਆਉਣਗੇ। ਵੱਡਾ ਜਾਮ ਵੀ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ, ਕਿਉਂਕਿ ਕਈ ਟਰੈਵਲਰਸ ਜਿਹੜੇ ਨੇ ਜੋ ਕਿ ਘੁੰਮਣ ਫਿਰਨ ਦੇ ਬਹੁਤ ਸ਼ੌਕੀਨ ਨੇ, ਅਕਸਰ ਹੀ ਇੱਥੇ ਆਉਂਦੇ ਨੇ, ਪਰ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਵਿਗੜਦੇ ਹੋਏ ਦੇਖੇ ਜਾ ਸਕਦੇ ਨੇ। ਬਿਜਲੀ ਦਾ ਇੱਕ ਪਾਵਰ ਪਲਾਂਟ ਵੀ ਜਿਹੜਾ ਹੈ ਇਸ ਵੇਲੇ ਠੱਪ ਹੋ ਚੁੱਕਿਆ ਹੈ, ਜਿਸ ਦੇ ਮਗਰੋਂ ਪ੍ਰਸ਼ਾਸਨ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਉਹਨਾਂ ਲੋਕਾਂ ਦੇ ਲਈ ਜੋ ਕਿ ਬਿਆਸ ਦਰਿਆ ਦੇ ਕੰਢੇ ਰਹਿੰਦੇ ਨੇ ਕਿ ਥੋੜੇ ਸਮੇਂ ਦੇ ਲਈ ਜਗ੍ਹਾ ਜਿਹੜੀ ਉਹਨਾਂ ਦੇ ਵੱਲੋਂ ਖਾਲੀ ਕਰ ਦਿੱਤੀ ਜਾਵੇ, ਤਾਂ ਜੋ ਉਹਨਾਂ ਦੀ ਜਾਨ ਨੂੰ ਕੋਈ ਵੀ ਨੁਕਸਾਨ ਨਾ ਪਹੁੰਚੇ। ਤਾਂ ਮਨਾਲੀ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੱਦਲ ਫਟਿਆ, ਜਿਸ ਦੇ ਮਗਰੋਂ ਲੋਕ ਜਿਹੜੇ ਨੇ ਇਸ ਵੇਲੇ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ।